ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਆਪਦੇ ਘਰ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ, ਸੋ ਬਣੇ ਰਹੋ, ਫੁੱਲ ਵਾਚ ਕਰਿਓ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਜਿਹੜੇ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੀ ਅੱਜ ਸ਼ੁੱਕਰਵਾਰ ਦਾ, ਅੱਜ ਬਲੌਗ ਦੀ ਸਟਾਰਟਿੰਗ ਕੀਤੀ ਆ ਪੇਕੇ ਘਰ ਤੋਂ। ਹਾਂਜੀ, ਇੱਥੇ 8:30 ਵਜੇ ਦਾ ਟਾਈਮ ਸੀਗਾ। ਮੰਮੀ ਤੇ ਗੁਰਪ੍ਰੀਤ ਚਲੇ ਗਏ ਸੀ ਦਵਾਈ ਲੈਣ, ਡੈਡੀ ਵੀ ਗਏ ਸੀ ਮੋਟਰ 'ਤੇ ਨੂੰ ਗੇੜਾ ਕੱਢਣ, ਅਤੇ ਮੈਂ ਲੱਗੀ ਸੀ ਚਾਹ ਪੀਣ। ਡੈਡੀ ਨੇ ਪੀ ਲਈ ਸੀ ਚਾਹ, ਮੈਂ ਕਿਹਾ ਚਲੋ ਮੈਂ ਵੀ ਪੀਂਦੀ ਹਾਂ, ਵੀ ਇਹ ਹੋ ਜਾਂਦਾ ਵੀ ਰੋਟੀ ਲੇਟ ਖਾਣੀ ਆ, ਵੀ ਚਲੋ ਮੈਨੂੰ ਇਹ ਸੀ, ਮੈਂ ਕਿਹਾ ਚੱਲ ਚਾਹ ਪੀਂਦੇ ਹਾਂ, ਨਾਲ ਖਾਂਦੇ ਹਾਂ ਬਿਸਕੁਟ, ਵੀ ਫਿਰ ਜਦ ਨੂੰ ਹੋ ਜਾਊਗਾ ਰੋਟੀ ਦਾ। ਅੱਜ ਮੌਸਮ ਬਹੁਤ ਵਧੀਆ ਹੋ ਗਿਆ ਸੀ, ਇੰਨੀ ਸੋਹਣੀ ਕੈੜੀ ਐਨ ਧੁੱਪ ਨਿਕਲੀ ਬਹੁਤ। ਇੱਥੇ ਝਾੜੂ ਪੋਚੇ ਦਾ ਤਾਂ ਕੰਮ ਹੋਇਆ ਹੋਇਆ ਸੀ, ਰੋਟੀ ਦੇਤੀ ਸੀ ਭਰਜਾਈ ਨੇ ਬਣਾ ਕੇ ਜੀ, ਤਾਂ ਕਰਕੇ ਰੋਟੀ ਵਾਲੀ ਆਪਾਂ ਨੂੰ ਕੋਈ ਉਹ ਨਹੀਂ ਸੀ। ਇੱਥੇ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਧੋ ਦੇਵਾਂ ਕੱਪੜੇ ਜਿਹੜੇ ਧੋਣ ਵਾਲੇ ਸੀ। ਕੱਪੜੇ ਧੋ ਕੇ ਮੱਝਾਂ ਨੂੰ ਵੀ ਡੈਡੀ ਪਾਣੀ ਪੂਣੀ ਜਿਹਾ ਪਿਲਾ ਕੇ ਹਟੇ ਸੀਗੇ। ਉਹ ਮੇਰੇ ਆਏ ਸੀ ਤਾਈ ਜੀ, ਨਾਲ ਸੀਗਾ ਭਤੀਜਾ ਮੇਰਾ, ਜਿਹਦੀ ਮਤਲਬ ਜਿਹਨੂੰ ਤੁਸੀਂ ਪਹਿਲਾਂ ਵੀ ਦੇਖਿਆ ਸ਼ੋਰਟ ਵੀਡੀਓ ਦੇ ਵਿੱਚ। ਉਹਨੂੰ ਮੈਂ ਹੱਸਦੀ ਸੀ, ਮੈਂ ਕਿਹਾ ਕੱਲ੍ਹ ਨੂੰ ਤੂੰ ਵੀ ਉਹਦੇ ਵਿੱਚ ਬਲੌਗ 'ਚ ਆਵੇਂਗਾ। ਮੈਂ ਕਿਹਾ ਚੰਨ ਵੀ ਤੂੰ ਬਲੌਗ ਵੀਡੀਓ ਦੇ ਵਿੱਚ ਆਵੇਂਗਾ ਕੱਲ੍ਹ ਨੂੰ। ਮੰਮੀ ਹੱਸਦੇ ਸੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਮੰਮੀ ਓ ਮਤਲਬ ਕਹਿੰਦੇ ਹਾਂ ਵੀ ਤਾਈ ਜੀ ਉਹਨਾਂ ਨੂੰ ਮੰਮੀ ਤਾਈ ਜੀ ਨਹੀਂ ਕਹਿੰਦੇ ਹੈਗੇ। ਮਤਲਬ ਜਿਵੇਂ ਮੇਰੇ ਡੈਡੀ ਹੋਣੀ ਚਾਰ ਭਰਾ ਨੇ, ਚਾਰਾਂ ਨੂੰ ਇਹ ਅਸੀਂ ਜਾਣੀ ਇਹ ਹੁੰਦਾ ਵੀ ਮੰਮੀ ਨੂੰ ਤਾਂ ਮੰਮੀ ਚਲੋ ਕਹਿਣਾ ਹੀ ਆ ਹੈ ਨਾ, ਦੂਜੀ ਵੀ ਤਿੰਨਾਂ ਨੂੰ ਤਾਈ ਜੀ ਉਹਨਾਂ ਨੂੰ। ਡੈਡੀ ਮੇਰੇ ਸਾਰਿਆਂ ਨਾਲੋਂ ਛੋਟੇ ਨੇ, ਤਾਈ ਜੀ ਹੋਣੀ ਮਤਲਬ ਤਾਈਆਂ ਹੀ ਲੱਗਦੀਆਂ ਨੇ ਮੇਰੀਆਂ ਤਿੰਨੋਂ। ਉਹਨਾਂ ਨੂੰ ਵੀ ਮੈਂ ਮੰਮੀ ਓ ਕਹਿੰਦੀ ਹਾਂ, ਮੈਂ ਵੀ ਮੰਮੀ ਕਹਿੰਦੀ ਹਾਂ। ਮਤਲਬ ਜਿਹੜੇ ਉਦੋਂ ਵੱਡੇ ਨੇ, ਜਿਹੜੇ ਆ ਤਾਈ ਜੀ ਆਏ ਸੀ, ਉਹਨਾਂ ਦੇ ਵੀ ਬੱਚੇ ਮੰਮੀ ਓ ਕਹਿੰਦੇ ਨੇ, ਕਿਉਂਕਿ ਅਸੀਂ ਥੋੜ੍ਹੇ ਜਿਹੇ ਸੇਮ ਜਿਹੇ ਹੀ ਹਾਂ ਹਾਣ ਪ੍ਰਵਾਨ ਜਿਹੇ। ਜਿਵੇਂ ਮੇਰੇ ਹਾਣ ਦੀ ਹੋਈ ਉਹ ਕਜ਼ਨ ਆ ਮੇਰੀ, ਅਤੇ ਗੁਰਪ੍ਰੀਤ ਦੇ ਹਾਣ ਦਾ ਹੀ ਉਹ ਆ ਭਰਾ। ਤਾਂ ਕਰਕੇ ਇੱਥੇ ਆਪਣੇ ਕੱਪੜੇ ਗਏ ਸੀ ਸੁੱਕ। ਮੈਨੂੰ ਇਹ ਸੀ, ਮੈਂ ਕਿਹਾ ਜਦ ਨੂੰ ਵੀ ਚਲੋ ਮੈਂ ਜਾਣਾ ਏ, ਕਿਉਂਕਿ ਮੈਂ ਮੁੜਨਾ ਤਾਂ ਹੈਗਾ ਸੀ ਪਿੰਡ ਨੂੰ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਜਿਹੜੇ ਕੱਪੜੇ ਸੁੱਕ ਗਏ ਉਹਨਾਂ ਦੀਆਂ ਲਗਾ ਦਈਏ ਤੈਹਾਂ, ਵੀ ਸਾਂਭੇ ਜਾਣਗੇ। ਫਿਰ ਗੁਰਪ੍ਰੀਤ ਉਹਨਾਂ ਨੂੰ ਕੀਤਾ ਸੀ ਫੋਨ, ਉਹ ਕਹਿੰਦੇ ਸੀ ਵੀ ਅਸੀਂ ਵੀ ਆਉਂਦੇ ਨੇ, ਉਹ ਵੀ ਰਾਹ 'ਚ ਆਉਂਦੇ ਸੀ। ਉਹ ਮੰਮੀ ਦੇ ਇੱਕ ਦੋ ਕੁ ਟੈਸਟ ਜਿਹੇ ਸੀ ਜਿਹੜੇ ਕਰਵਾਉਣ ਵਾਲੇ, ਉਹ ਗਏ ਹੋਏ ਸੀ ਉੱਥੇ, ਕਿਉਂਕਿ ਉਹਨਾਂ ਦੀ ਅਪੋਇੰਟਮੈਂਟ ਲਈ ਹੋਈ ਸੀ।
ਜਦ ਨੂੰ ਜਾਣੀ ਅੱਜ ਧੁੱਪ ਇੰਨੀ ਵਧੀਆ ਸੀ, ਮੌਸਮ ਇੰਨਾ ਵਧੀਆ ਸੀ, ਜਾਣੀ ਮੈਨੂੰ ਵੀ ਚੱਲ ਇਹ ਹੋ ਗਿਆ ਵੀ ਸੌਖਾ ਹੋ ਗਿਆ ਸੀ ਕੰਮ, ਵੀ ਕੱਪੜਾ ਲੀੜਾ ਚਲ ਧੋਤਾ ਵੀ ਗਿਆ ਅਤੇ ਸਾਂਭਿਆ ਵੀ ਗਿਆ। ਨਹੀਂ ਇਹ ਹੋ ਜਾਂਦਾ ਵੀ ਚਲੋ ਧੋਤਾ ਤਾਂ ਜਾਂਦਾ ਨਾ, ਵੀ ਮੌਸਮ ਖਰਾਬ ਕਰਕੇ ਵੀ ਸਾਂਭਣ ਦਾ ਕੰਮ ਔਖਾ ਹੋ ਜਾਂਦਾ ਹੁੰਦਾ। ਮੈਂ ਆਪਦੇ ਕੱਪੜਾ ਇਹ ਮਤਲਬ ਸੂਟ ਸਾਟ ਚੇਂਜ ਕਰ ਲਿਆ ਸੀਗਾ। ਮੈਨੂੰ ਇਹ ਸੀ, ਮੈਂ ਕਿਹਾ ਵੀ ਮੈਂ ਐਵੇਂ ਹੀ ਫਿਰ ਚਲੇ ਜਾਊਂਗੀ। ਕੁਛ ਫਤਿਹ ਦੇ ਪਾਪਾ ਦਾ ਵੀ ਫੋਨ ਆ ਗਿਆ ਸੀ, ਉਹ ਕਹਿੰਦੇ ਸੀ, ਕਹਿੰਦੇ ਵੀ ਮੈਂ ਜਦੋਂ ਸ਼ਾਮ ਨੂੰ ਵੀ ਕੰਮ ਤੋਂ ਆਉਂਦਾ ਹੋਇਆ ਫਿਰ ਮੈਂ ਹੀ ਤੈਨੂੰ ਲੈ ਜੂੰਗਾ। ਪਹਿਲਾਂ ਸਾਨੂੰ ਜਾਣੀ ਥੋੜ੍ਹਾ ਜਿਹਾ ਕੰਮ ਸੀ ਅਮਲੋਹ, ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਅਤੇ ਡੈਡੀ ਜਾਵਾਂਗੇ, ਵੀ ਨਾਲੇ ਡੈਡੀ ਆਪਦਾ ਕੰਮ ਉਹ ਕਰ ਲੈਣਗੇ, ਵੀ ਨਾਲ ਹੀ ਚਲੋ ਮੈਂ ਚਲੀ ਜਾਊਂਗੀ, ਵੀ ਉੱਥੇ ਮੈਨੂੰ ਛੱਡ ਦੇਣਗੇ। ਫਿਰ ਸਾਡਾ ਉਹ ਕੰਮ ਹੋ ਗਿਆ ਮਿਸ, ਤਾਂ ਕਰਕੇ ਡੈਡੀ ਤਾਂ ਹਜੇ ਕਹਿੰਦੇ ਸੀ, ਕਹਿੰਦੇ ਮੈਂ ਛੱਡ ਆਉਂਦੇ ਹਾਂ। ਮੈਨੂੰ ਇਹ ਸੀ, ਮੈਂ ਕਿਹਾ ਚਲੋ ਕੋਈ ਨਾ, ਵੀ ਤੁਸੀਂ ਇਕੱਲੇ ਹੋ, ਵੀ ਤੁਸੀਂ ਆਪਦਾ ਦੇਖ ਲਓ, ਵੀ ਫਿਰ ਦੇਖਦੇ ਹਾਂ। ਫਿਰ ਕੁਛ ਫਤਿਹ ਦੇ ਜਦੋਂ ਪਾਪਾ ਨਾਲ ਗੱਲ ਹੋਈ, ਉਹ ਕਹਿੰਦੇ ਵੀ ਮੈਂ ਹੀ ਲੈ ਜੂੰਗਾ ਤੈਨੂੰ, ਤਾਂ ਕਰਕੇ। ਨਹੀਂ ਤਾਂ ਮੈਨੂੰ ਇਹ ਸੀ ਵੀ ਨਹੀਂ ਮੈਂ 12 ਕੁ ਵਜੇ ਚਲੇ ਜਾਣਾ ਸੀਗਾ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਫਿਰ ਵੀ ਸਾਂਭ ਸੰਭਈਆ ਹੋ ਜੂ, ਉਹੀ ਚੱਲ ਗੁਰਪ੍ਰੀਤ ਦਾ ਕੰਮ ਸੌਖਾ ਹੋ ਜੂਗਾ ਹੈ ਨਾ, ਵੀ ਮੰਮੀ ਬਿਮਾਰ ਕਰਕੇ। ਪਰ ਇੱਕ ਗੱਲ ਆ ਨਾ ਵੀ ਉਹ ਮੌਜ ਕਿੱਥੇ ਮਿਲਦੀ ਹੈ ਨਾ ਬੰਦਾ ਜਿਹਨੇ ਮਾਵਾਂ ਦੇ ਸਿਰ 'ਤੇ ਆ। ਅਤੇ ਨਹੀਂ ਮੈਨੂੰ ਇਹ ਹੁੰਦਾ ਸੀਗਾ ਵੀ ਬੇਫਿਕਰੀ ਆਉਣਾ ਹੈ ਨਾ ਉਰੇ, ਚਾਹੇ ਹਫ਼ਤਾ ਰਹੋ ਚਾਹੇ 10 ਦਿਨ ਰਹੋ ਹੈ ਨਾ, ਵੀ ਮਾਂ ਦੇ ਹੱਥਾਂ ਦੀਆਂ ਪੱਕੀਆਂ ਪਕਾਈਆਂ ਖਾਣੀਆਂ, ਕਦੇ ਉੱਧਰ ਘਰ ਚਲੇ ਗਏ, ਕਦੇ ਉੱਧਰ ਚਲੇ ਗਏ ਹੈ ਨਾ। ਹੁਣ ਕਿਤੇ ਮੰਮੀ ਦੇ ਬਿਮਾਰ ਪਿਆਂ ਕਰਕੇ ਐਂ ਹੋ ਜਾਂਦਾ ਵੀ ਚੱਲ ਆਹ ਵੀ ਕਰ ਦਿੰਦੇ, ਵੀ ਆਹ ਵੀ ਕਰਾ ਦਈਏ ਹੈ ਨਾ, ਆਹ ਵੀ ਕਰਾ ਦਈਏ। ਪਰ ਉਹ ਗੱਲ ਆ ਹੈ ਨਾ ਵੀ ਮਾਂ ਬਾਪ ਦੇ ਸਿਰ 'ਤੇ ਲਈਆਂ ਹੋਈਆਂ ਮੌਜਾਂ ਬੰਦੇ ਨੂੰ ਕਦੇ ਨਹੀਂ ਸਾਰੀ ਉਮਰ ਭੁੱਲਦੀਆਂ ਹੈਗੀਆਂ। ਅਤੇ ਫਿਰ ਇੱਥੇ ਅਸੀਂ ਸ਼ਾਮ ਨੂੰ ਚੱਲ ਪਏ ਸੀ। ਆਹ ਵਾਲਾ ਜਿਹੜਾ ਧੂੰਆਂ ਨਿਕਲਦਾ, ਇਹ ਹੈਗੀ ਆ ਨਾਹਰ ਸ਼ੂਗਰ ਮਿੱਲ। ਇਹ ਉਹਦੀ ਮਤਲਬ ਦਿਖਾਇਆ ਸੀ ਤੁਹਾਨੂੰ, ਮੈਂ ਦਿਖਾਉਂਦੀ ਸੀ ਵੀ ਉਹ ਆ ਇਹ। ਅਤੇ ਨਹੀਂ ਇੰਨਾ ਕੁ ਜੀ ਵੀ ਮਤਲਬ ਦਿਨਾਂ ਦਾ ਕਾਫੀ ਫਰਕ ਪੈ ਗਿਆ ਏ ਪਹਿਲਾਂ ਨਾਲੋਂ, ਕਿਉਂਕਿ ਜਿਵੇਂ ਹੁਣ ਪਹਿਲਾਂ ਇਹ ਹੁੰਦਾ ਸੀ ਵੀ ਛੇਤੀ ਦਿਨ ਛਿਪ ਜਾਂਦਾ ਸੀ ਹੈ ਨਾ, ਹੁਣ ਮਤਲਬ ਕਾਫੀ ਜਾਣੀ ਲੇਟ ਹੋਣ ਲੱਗ ਗਿਆ ਨਾ, 6 ਕੁ ਵਜੇ ਵੀ, ਛੇ ਸਵਾ ਕੁ ਛੇ ਤੱਕ ਵੀ ਵਧੀਆ ਚਾਨਣ ਜਿਹਾ ਹੀ ਰਹਿੰਦਾ ਏ। ਨਹੀਂ ਨਾ ਐਂ ਹੋ ਜਾਂਦਾ ਸੀਗਾ ਵੀ ਸਾਝਰੇ ਹੀ 5 ਕੁ ਵਜੇ ਨੂੰ ਐਂ ਹੋਣ ਲੱਗ ਜਾਂਦਾ ਸੀਗਾ ਵੀ ਹਾਏ ਹਨੇਰਾ ਹੋ ਗਿਆ ਹੈ ਨਾ। ਪੇਕਿਆਂ ਦੇ ਨੇੜੇ ਹੋਣ ਦੀ ਜਾਣੀ ਮੌਜ ਬਹੁਤ ਆ ਹੈ ਨਾ। ਮੈਨੂੰ ਤਾਂ ਬਸ 15-20 ਕੁ ਮਿੰਟ ਸਾਨੂੰ ਗੱਡੀ 'ਚ ਲੱਗਦੇ ਹੁੰਦੇ ਨੇ। ਜੇ ਅਸੀਂ ਮੋਟਰਸਾਈਕਲ 'ਤੇ ਹਾਂ ਫਿਰ ਸਾਨੂੰ 20-25 ਦੇ ਵਿਚਾਲੇ ਵਿਚਾਲੇ ਲੱਗਦੇ ਨੇ, ਕਿਉਂਕਿ ਸਾਨੂੰ ਤਾਂ 15 ਕੁ 16 ਕੁ ਕਿਲੋਮੀਟਰ ਨੇ ਜੀ ਮੇਰੇ ਪੇਕਿਆਂ ਸਹੁਰਿਆਂ ਦਾ ਫਰਕ ਆ। ਉੱਥੋਂ ਫਿਰ ਆ ਕੇ ਆਪਾਂ ਮੰਮੀ ਰੋਟੀ ਬਣਾਉਣ ਲੱਗੇ ਸੀ, ਬਸ ਜਦੇ ਹੀ ਰੋਟੀ ਬਣਾ ਮੰਮੀ ਦੇ ਨਾਲ ਲੱਗ ਕੇ ਅਸੀਂ ਰੋਟੀ ਬਣਾ ਲਈ। ਸਬਜ਼ੀ ਪਈ ਸੀ।
ਦਾਲ ਸੀ ਮਤਲਬ ਕੱਲ੍ਹ ਵਾਲੀ ਜਿਹੜੀ ਮੈਂ ਬਣਾਈ ਸੀਗੀ, ਦਾਲ ਪਈ ਸੀ ਅਤੇ ਸਾਗ ਪਿਆ ਸੀ। ਸਾਗ ਨੂੰ ਤੜਕਾ ਲਾਇਆ ਸੀ, ਪਰ ਸਾਗ ਜਿਵੇਂ ਹੁਣ ਕਈ ਦਿਨ ਦਾ ਸੀਗਾ, ਪਰ ਟੇਸਟ ਵੀ ਤੜਕਾ ਲਾਏ ਤੋਂ ਮਤਲਬ ਬਹੁਤ ਜ਼ਿਆਦਾ ਟੇਸਟੀ ਲੱਗਿਆ। ਅਤੇ ਫਿਰ ਅਸੀਂ ਤਾਂ ਜਾਣੀ ਇਹ ਸੀ ਵੀ ਚਲੋ ਦਾਲ ਵੀ ਲੈ ਲਈ, ਸਾਗ ਲੈ ਲਿਆ, ਰੋਟੀ ਖਾ ਲਈ ਸੀ। ਮੈਂ ਕਿਹਾ ਕੁਛ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਵੀ ਆ ਕੇ, ਕਿਉਂਕਿ ਮੈਂ ਸ਼ਾਮ ਜਿਹੀ ਉਹ ਹੋ ਗਈ ਸੀ ਮੈਨੂੰ ਆਉਂਦੀ ਨੂੰ, ਵੀ ਫਿਰ ਵੀ ਫਟਾਫਟ ਜਿਹੜੇ ਕਰਨ ਵਾਲੇ ਨੇ ਕੰਮ ਉਹ ਕਰ ਲਈਏ। ਫਤਿਹ ਨੂੰ ਲੱਗਿਆ ਸੀ ਫੋਨ ਦਾ ਲਾਹਾ, ਉਹਨੂੰ ਇਹ ਸੀਗਾ ਵੀ ਮੰਮਾ ਦੇ ਕੋਲ ਆ ਫੋਨ ਅਤੇ ਵੀ ਮੈਂ ਲੈ ਲਵਾਂ ਫੋਨ ਦਾ ਲਾਹਾ। ਉਹ ਫੋਨ ਦੇਖਦਾ ਹੋਇਆ ਲੱਗਿਆ ਸੀ ਰੋਟੀ ਖਾਣ। ਫਿਰ ਉਹਨੂੰ ਇਹ ਹੁੰਦਾ ਨਾ ਵੀ ਉਹ ਬੈੱਡ ਦੇ ਨਾਲ ਰੱਖ ਕੇ, ਤਾਂ ਕਰਕੇ ਉਹ ਸਾਡੇ ਕੰਨੀ ਨੂੰ ਪਿੱਠ ਕਰਕੇ ਫਿਰ ਰੋਟੀ ਖਾਂਦਾ ਹੁੰਦਾ। ਫਿਰ ਉਹਨੂੰ ਚੱਲ ਉਹ ਆਪਦੀ ਤਾਂ ਕਰਕੇ ਉੱਧਰ ਨੂੰ ਕਹਿੰਦੇ ਚਲੋ ਅਸੀਂ ਫਿਰ ਮੈਨੂੰ ਇਹ ਸੀ ਮੈਂ ਚਲੋ ਰੋਟੀ ਖਾ ਕੇ ਕੁਛ ਤਾਂ ਇਹ ਹੋ ਜਾਂਦਾ ਜੀ ਵੀ ਮਤਲਬ ਹੈ ਨਾ ਵੀ ਔਰਤ ਦੇ ਸਿਰ 'ਤੇ ਵੀ ਡਬਲ ਜ਼ਿੰਮੇਵਾਰੀਆਂ ਹੋ ਜਾਂਦੀਆਂ ਨੇ ਨਾ, ਵੀ ਨਾ ਤਾਂ ਪੇਕਾ ਘਰ ਬੰਦੇ ਦੇ ਮਨ 'ਚੋਂ ਵੀ ਕਦੇ ਨਿਕਲਦਾ ਨਾ, ਜਿੱਥੇ ਜਿਹੜੇ ਘਰ ਦੇ ਵਿੱਚ ਆਪਾਂ ਜੰਮੇ ਪਲੇ ਹਾਂ, ਆਪਦੇ ਭੈਣ ਭਾਈਆਂ 'ਚ ਰਹੇ ਹਾਂ ਹੈ ਨਾ, 20 ਸਾਲ 25 ਸਾਲ ਕੋਈ, ਅਤੇ ਉਹ ਘਰ ਦੀਆਂ ਵੀ ਜ਼ਿੰਮੇਵਾਰੀਆਂ ਨੇ, ਫਰਜ਼ ਨੇ ਅਤੇ ਉਸ ਘਰ ਪ੍ਰਤੀ ਪਿਆਰ ਆ ਆਪਣਾ ਹੈ ਨਾ। ਅਤੇ ਜਿਹੜੇ ਘਰ ਦੇ ਵਿੱਚ ਮਤਲਬ ਆਪਾਂ ਵਿਆਹ ਕੇ ਗਏ ਹਾਂ, ਉਹਨਾਂ ਪ੍ਰਤੀ ਵੀ ਫਰਜ਼ ਨੇ। ਕਹਿੰਦੇ ਹੁੰਦੇ ਨੇ ਵੀ ਅੱਧੀ ਅੱਧੀ ਜ਼ਿੰਦਗੀ ਆ ਹੈ ਨਾ, ਅੱਧੀ ਇੱਕ ਘਰ 'ਚ ਦੀ ਜ਼ਿੰਦਗੀ ਕੱਢੀ ਆ ਅਤੇ ਅੱਧੀ ਦੂਸਰੇ ਘਰ 'ਚ ਕੱਢੀ ਆ ਹੈ ਨਾ। ਦੋਨਾਂ ਪ੍ਰਤੀ ਆਪਦੇ ਆਪਦੇ ਫਰਜ਼ ਨੇ ਜਿਹੜੇ ਨਿਭਾਉਣੇ ਨੇ। ਰੋਟੀ ਦਾ ਕਰਕੇ ਜਦੇ ਅਸੀਂ ਫਟਾਫਟ ਫਿਰ ਕੰਮ ਕਰ ਲਏ ਸੀ ਸਾਰੇ, ਮਤਲਬ ਕਿਚਨ ਦਾ, ਕਿਚਨ ਸਮੇਟ ਲਈ ਸੀ ਸਾਰੀ, ਰੋਟੀ ਦਾ ਹੋ ਗਿਆ ਸੀ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਲਾਈਟ ਵੀ ਹੈਰਾਨ ਕਰਦੀ ਆ, ਅਤੇ ਤਾਂ ਕਰਕੇ ਮੈਂ ਕਿਹਾ ਵੀ ਚਲੋ ਐਂ ਕਰਦੇ ਹਾਂ ਵੀ ਫਤਿਹ ਦੀ ਯੂਨੀਫਾਰਮ ਮੈਂ ਕਿਹਾ ਪ੍ਰੈਸ ਕਰਕੇ ਰੱਖ ਦੇਵਾਂ, ਵੀ ਕਈ ਵਾਰੀ ਹੁਣ ਕੁਛ ਹੈਗਾ ਵੀ ਇਹ ਆ ਵੀ ਲਾਈਟ ਦਾ ਥੋੜ੍ਹਾ ਜਿਹਾ ਜ਼ਿਆਦਾ ਹੀ ਆ, ਕੋਈ ਟਾਈਮ ਜਿਹਾ ਹੈ ਨਹੀਂ ਗਾ ਵੀ ਬਹੁਤ ਜਾਂਦੀ ਆ। ਹਾਂਜੀ, ਅਤੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਤਾਂ ਕਰਕੇ ਚਲੋ ਵੀ ਪ੍ਰੈਸ ਕਰਾਂ, ਪ੍ਰੈਸ ਕਰਕੇ ਵੀ ਫਿਰ ਫਤਿਹ ਨੂੰ ਮੈਂ ਕਿਹਾ ਚਲ ਦੁੱਧ ਦਿੰਦੀ ਹਾਂ, ਨਾਲੇ ਆਪ ਦੁੱਧ ਪੀਂਦੇ ਹਾਂ, ਫਿਰ ਕਰਦੀ ਹਾਂ। ਮੈਂ ਕਿਹਾ ਬਿਸਤਰਿਆਂ ਦਾ ਕੁਛ ਇਹ ਹੋ ਜਾਂਦਾ ਵੀ ਹੈ ਨਾ, ਜੇ ਬਿਸਤਰਿਆਂ 'ਚ ਇੱਕ ਵਾਰੀ ਬੈਠ ਜਾਓ ਫਿਰ ਉੱਠਣ ਨੂੰ ਜੀਅ ਨਹੀਂ ਕਰਦਾ ਹੈਗਾ। ਤਾਂ ਕਰਕੇ ਬਸ ਇਹ ਹੋ ਜਾਂਦਾ ਵੀ ਚਲੋ ਹੈ ਨਾ, ਇਹੀ ਕਹੀਦਾ ਵੀ ਪਰਮਾਤਮਾ ਸਭ ਨੂੰ ਤੰਦਰੁਸਤੀਆਂ ਦੇਵੇ ਹੈ ਨਾ। ਨਹੀਂ ਐਂ ਹੁੰਦਾ ਵੀ ਚੱਲ ਬੰਦਾ ਕਦੇ ਕਦਾਈ ਹੈ ਨਾ ਮਿਲਣ ਜਾਂਦਾ ਏ ਜਾਂ ਉਹ ਕਰਦਾ ਏ ਹੈ ਨਾ। ਕੁਛ ਹੁਣ ਇਹ ਹੋ ਜਾਂਦਾ ਮੰਮੀ ਬਿਮਾਰ ਕਰਕੇ ਥੋੜ੍ਹਾ ਜਿਹਾ ਵੱਧ ਹੋ ਜਾਂਦਾ ਗੇੜੇ ਜਿਹੇ ਦਾ ਹੈ ਨਾ, ਵੀ ਵਿੱਚ 'ਚ ਹੀ ਜਾਣ ਆਉਣ ਦਾ, ਬਸ ਐਵੇਂ ਹੀ ਚੱਲੀ ਜਾਂਦਾ, ਕਦੇ ਵੀ ਉੱਧਰ ਨੂੰ, ਕਦੇ ਉਸ ਘਰ ਦੀ ਜ਼ਿੰਮੇਵਾਰੀਆਂ, ਕਦੇ ਉਹ ਘਰ ਦੀ ਜ਼ਿੰਮੇਵਾਰੀਆਂ ਹੈ ਨਾ।
ਚਲੋ ਪਰਮਾਤਮਾ ਤੰਦਰੁਸਤੀ ਦੇਵੇ, ਹੈ ਨਾ, ਸਭ ਕੁਛ ਚੱਲੀ ਜਾਂਦਾ ਹੁੰਦਾ, ਥੋੜ੍ਹਾ ਬਹੁਤਾ ਇੱਧਰ ਉੱਧਰ ਤਾਂ ਹੋ ਹੀ ਜਾਂਦਾ, ਹੈ ਨਾ। ਵੀ ਬਿਮਾਰੀਆਂ ਠਮਾਰੀਆਂ ਬਣੀਆਂ ਹੋਈਆਂ ਨੇ, ਹੈ ਨਾ, ਸਭ ਕੁਛ ਜਿਉਂਦੇ ਜੀਆਂ ਦੇ ਮੇਲੇ ਨੇ। ਇੱਥੇ ਹੀ ਕਰਦੇ ਹਾਂ ਜੀ ਵੀਡੀਓ the and. ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ, ਅਤੇ ਦੇਖਦੇ ਰਹੋ, ਬਣੇ ਰਹੋ, ਸਪੋਰਟ ਕਰਦੇ ਰਹੋ। ਓਕੇ ਜੀ, ਬਾਏ।